ਥਾਣਾ ਸਾਹਨੇਵਾਲ ਅਧੀਨ ਆਉਂਦੀ ਚੌਂਕੀ ਕੰਗਨਵਾਲ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਲੁਟੇਰਿਆਂ ਦੇ ਗਿਰੋਹ ਦੇ ਪੰਜ ਮੈਂਬਰਾਂ ਨੂੰ ਚੋਰੀਸ਼ੁਦਾ ਮੋਬਾਈਲ ਸਮੇਤ ਕਾਬੂ ਕੀਤਾ। ਚੌਂਕੀ ਇੰਚਾਰਜ ਹਰਮੇਸ਼ ਸਿੰਘ ਨੇ ਦੱਸਿਆ ਕਿ ਦੋਸ਼ੀ ਕੰਗਨਵਾਲ ਅਤੇ ਫੋਕਲ ਪੁਆਇੰਟ ਏਰੀਆ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਜਿਨ੍ਹਾਂ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਦੌਰਾਨ ਉਹਨਾਂ ਇਹ ਵੀ ਦੱਸਿਆ ਕਿ ਇਹਨਾਂ ਦੋਸ਼ੀਆਂ ਦੇ ਉੱਪਰ ਪਹਿਲਾਂ ਵੀ ਪੁਲਿਸ ਕੇਸ ਦਰਜ ਹੈ ਅਤੇ ਜੇਲ੍ਹ ਤੋਂ ਜ਼ਮਾਨਤ ਤੇ ਆਉਣ ਤੋਂ ਬਾਅਦ ਵੀ ਇਹ ਦੁਬਾਰਾ ਵਾਰਦਾਤ ਨੂੰ ਅੰਜਾਮ ਦੇਣ ਲੱਗ ਜਾਂਦੇ ਸਨ। ਫਿਲਹਾਲ ਦੋਸ਼ੀਆਂ ਨੂੰ ਰਿਮਾਂਡ ਤੇ ਹਾਸਲ ਕੀਤਾ ਗਿਆ ਹੈ ਅਤੇ ਮਾਮਲੇ ਦੀ ਜਾਂਚ ਜਾਰੀ ਹੈ।
ਇਹ ਸਰ ਪੰਜ ਵਿਅਕਤੀ ਨੇ ਇਹ ਜਿਹੜੇ ਕੁਝ ਟਾਈਮ ਪਹਿਲਾਂ ਹੀ ਇਹ ਬੇਲ ਆਊਟ ਹੋ ਕੇ ਆਏ ਸੀਗੇ ਜੇਲ੍ਹ ਚੋਂ।
ਜੀ ਜੀ ਜੀ
ਆਉਂਦੇ ਹੀ ਇਹਨਾਂ ਨੇ ਫਿਰ ਮਤਲਬ ਚੋਰੀ ਚਕਾਰੀ ਕਰਨੀ ਸ਼ੁਰੂ ਕਰ ਦਿੱਤੀ।
ਜੀ
ਮੋਬਾਇਲ ਖੋਹਦੇ, ਮੋਬਾਇਲ ਜਾਂ ਆਪਣਾ ਮੋਟਰਸਾਈਕਲ ਚੋਰੀ ਕਰਦੇ ਸੀਗੇ ਅਤੇ ਰਾਤੀ ਇਹ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਚੱਲੇ ਸੀ ਅਤੇ ਇਹ ਫੜੇ ਨੇ ਆਪਾਂ ਨੇ।
ਜੀ ਜੀ। ਕੀ ਸਮਾਨ ਕੋਈ ਬਰਾਮਦ ਹੋਇਆ ਜੀ?
ਇਹਨਾਂ ਤੋਂ ਤਿੰਨ ਮੋਟਰਸਾਈਕਲ ਨੇ ਚੋਰੀ ਦੇ ਅਤੇ ਤਿੰਨ ਮੋਬਾਇਲ ਨੇਗੇ ਅਤੇ ਬਾਕੀ ਇਹਨਾਂ ਕੋਲ ਜੋ ਹਥਿਆਰ ਸੀਗੇ, ਦਾਅ ਨੇ, ਰੌਡ ਅਤੇ ਕਿਰਚਾਂ ਵਗੈਰਾ ਨੇ।
ਜੀ ਜੀ। ਕਿਹੜੇ ਕਿਹੜੇ ਏਰੀਆ ਨੂੰ ਟਾਰਗੇਟ ਕਰਦੇ ਸੀ ਜੀ?
ਇਹ ਜ਼ਿਆਦਾ ਉਹ ਲੋਕਲ ਏਰੀਏ ਨੂੰ ਆਪਣੇ ਨੂੰ ਕਰਦੇ ਸੀ, ਢੰਡਾਰੀ, ਗਿਆਸਪੁਰਾ, ਢਾਬੇ ਦਾ ਏਰੀਆ, ਉੱਥੇ ਹੀ ਰਹਿੰਦੇ ਸੀ ਜ਼ਿਆਦਾ।
ਜੀ ਜੀ।
ਤੇ ਟੋਟਲ ਕਿੰਨੇ ਮੁੰਡੇ ਫੜੇ ਜੀ?
ਪੰਜ ਨੇ ਜੀ, ਪੰਜ।
ਕਿਹੜੇ ਥਾਣੇ ਦੇ ਵਿੱਚ ਕੇਸ ਰਜਿਸਟਰ
ਇਹ ਥਾਣਾ ਸਾਹਨੇਵਾਲ 'ਚ 20 ਨੰਬਰ FIR ਦਰਜ ਹੋਈ ਹੈ ਇਹਨਾਂ ਦੇ ਰਾਤ।
ਜੀ। ਤੇ ਹੁਣ ਇਹਨਾਂ ਨੂੰ
ਪਹਿਲਾਂ ਵੀ ਕੋਈ ਮੁਕੱਦਮੇ ਜੀ ਇਹਨਾਂ ਦੇ?
ਇਹਨਾਂ 'ਤੇ ਹੈਗੇ ਜੀ ਦੋ ਦੋ ਮੁਕੱਦਮੇ, ਇੱਕ ਦੋ 'ਤੇ ਦੋ ਮੁਕੱਦਮੇ, ਦੋ ਦੋ ਨੇ, ਤਿੰਨਾਂ 'ਤੇ ਇੱਕ ਇੱਕ ਮੁਕੱਦਮਾ ਹੈ, ਕਿਸੇ 'ਤੇ NDPS ਦਾ, ਕਿਸੇ ਦੇ ਚੋਰੀ ਦਾ, ਕਿਸੇ ਦੇ ਖੋਹ ਦਾ।
ਜਾਂਚ ਚੱਲ ਰਹੀ ਜੀ, ਖੁਲਾਸੇ ਹੋਣ ਦੀ?
ਜਾਂਚ ਚੱਲਦੀ, ਰਿਮਾਂਡ ਲੈ ਲਿਆ ਇਹਨਾਂ ਦਾ, ਮੈਡੀਕਲ ਕਰਾ ਕੇ ਪੁੱਛਗਿੱਛ ਕਰਦੇ ਆ ਫਿਰ ਜਾ ਕੇ ਹੁਣ ਉਹਨਾਂ ਨੂੰ।
ਸਰ, ਇਹ ਲੁਧਿਆਣੇ ਨੂੰ ਟਾਰਗੇਟ ਕਰਦੇ ਸੀ ਕਿ ਲੁਧਿਆਣੇ ਤੋਂ ਬਾਹਰ ਵੀ ਗਏ ਸਰ?
ਨਹੀਂ, ਕਹਿੰਦੇ ਮਤਲਬ ਉੱਧਰ ਜ਼ਿਆਦਾ ਇਹ ਫੋਕਲ ਪੁਆਇੰਟ ਏਰੀਏ ਨੂੰ ਜ਼ਿਆਦਾ, ਇੱਧਰ ਗਿਆਸਪੁਰਾ ਢੰਡਾਰੀ ਨੂੰ ਹੀ ਕਰਦੇ ਸੀਗੇ। ਪ੍ਰਵਾਸੀ ਜਿਹੜੇ ਮਜ਼ਦੂਰ ਨੇ ਨਾ, ਉਹਨਾਂ ਤੋਂ ਮੋਬਾਇਲ ਮੋਬੂਲ ਖੋਹ ਲੈਣਾ ਤੁਰੇ ਜਾਂਦੇ, ਜਾਂ ਕੋਈ ਲੜਕੀ ਜਾਂਦੀ ਉਹ ਤੋਂ ਮੋਬਾਇਲ ਖੋਹ ਲੈਣਾ, ਨਸ਼ੇ ਨੁਸ਼ੇ ਕਰਨ ਦੇ ਆਦੀ ਨੇ।
ਸਾਹਨੇਵਾਲ ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ news.